ਵਾਹਿਗੁਰੂ ਜੀ ਕੀ ਫਤਿਹ। ਆ ਜਿਹੜਾ ਕਿਸਾਨ ਮਜ਼ਦੂਰ ਦਾ ਸੰਘਰਸ਼ ਚੱਲ ਰਿਹਾ, ਬਹੁਤ ਇਸ ਵੇਲੇ ਸਿਖਰਾਂ ਤੇ ਪਹੁੰਚ ਚੁੱਕਾ ਆ। ਮੋਦੀ ਨੂੰ, ਸਾਡੇ ਮਾਨਯੋਗ ਮੋਦੀ ਪ੍ਰਧਾਨ ਮੰਤਰੀ ਆ, ਮੈਂ ਉਹਨਾਂ ਨੂੰ ਕੋਈ ਮਾੜੇ ਲਫ਼ਜ਼ ਨਹੀਂ ਵਰਤਦਾ, ਪਰ ਉਹਨਾਂ ਨੂੰ ਥੋੜ੍ਹੀ ਜਿਹੀ ਸੋਚ, ਥੋੜ੍ਹੀ ਜਿਹੀ ਸਿਆਣਪ ਚਾਹੀਦੀ ਆ ਵੀ ਜਿਹੜੀ ਡੈਮੋਕ੍ਰੇਸੀ ਸਰਕਾਰ ਆ, ਇਹ ਲੋਕਾਂ ਦੀ ਹੁੰਦੀ ਆ, ਲੋਕਾਂ ਲਈ ਹੁੰਦੀ ਆ। ਜਦੋਂ ਲੋਕ ਸੜਕਾਂ ਤੇ ਉਤਰ ਆਏ ਆ, ਸਾਰਾ ਹਿੰਦੁਸਤਾਨ ਮਤਲਬ ਉਹਦੇ ਬਰਖਲਾਫ ਆ, ਇੰਟਰਨੈਸ਼ਨਲ ਲੈਵਲ ਤੇ ਵੀ ਮਤਲਬ ਜਿਹੜੇ ਆ ਮੁਜ਼ਾਹਰੇ ਹੋ ਰਹੇ ਆ, ਤੇ ਪਤਾ ਨਹੀਂ ਕਾਹਤੇ ਨਹੀਂ ਕਿਉਂ ਸੋਚਦਾ ਹੈਗਾ, ਜੋ ਲੋਕ ਚਾਹੁੰਦੇ ਆ ਉਹਦੇ ਮੁਤਾਬਕ ਉਹਨੂੰ ਕਰ ਦੇਣਾ ਚਾਹੀਦਾ ਹੈਗਾ। ਔਰ ਦੁਸਾਂਝ ਕਲਾਂ ਇੱਕ ਇਤਿਹਾਸਕ ਪਿੰਡ ਹੈ, ਇੱਥੇ ਜਦੋਂ ਵੀ ਕੋਈ ਮਤਲਬ ਮੋਰਚਾ ਸ਼ੁਰੂ ਹੁੰਦਾ ਆ, ਲਗਾਤਾਰ ਇੱਥੋਂ ਇਸ ਪਿੰਡ ਦੇ ਵਿੱਚੋਂ ਜਥੇ ਜਾਂਦੇ ਰਹੇ ਆ। ਉਸੇ ਲੀਹ ਨੂੰ ਅੱਗੇ ਤੋਰਦੇ ਹੋਏ ਤਕਰੀਬਨ 4 ਮਹੀਨੇ, ਮੇਰੇ ਖਿਆਲ ਚੌਥਾ ਮਹੀਨਾ ਸ਼ੁਰੂ ਹੋ ਗਿਆ ਇਸ ਸੰਘਰਸ਼ ਸ਼ੁਰੂ ਹੋਏ ਨੂੰ, ਤੇ ਦੂਜਾ ਮਹੀਨਾ ਸ਼ੁਰੂ ਹੋ ਗਿਆ ਦਿੱਲੀ ਮੋਰਚਾ ਸ਼ੁਰੂ ਹੋਏ ਨੂੰ। ਉਦੋਂ ਤੋਂ 25 ਨਵੰਬਰ ਤੋਂ ਸਾਡੇ ਉੱਥੇ ਨੌਜਵਾਨ ਮੋਰਚੇ ਤੇ ਤਕਰੀਬਨ ਕੰਟੀਨਿਊ ਡਟੇ ਪਏ ਹਨ, ਤੇ ਹੁਣ ਜਿਹੜੇ ਆ ਉਹ ਤਕਰੀਬਨ ਜਿਹੜੇ ਆ ਉਹ ਜਥੇ ਜਿਹੜੇ ਆ ਕੰਟੀਨਿਊ ਜਾ ਰਹੇ ਹੈਗੇ ਆ। ਤੇ ਇਸ ਮੋਰਚੇ ਵਾਸਤੇ ਪਿੰਡ ਵਾਸੀ ਤਾਂ ਇੱਕ ਪਾਸੇ ਰਹੇ, ਜਿਹੜੇ ਬਾਹਰ ਸਾਡੇ NRI ਵੀਰ ਬੈਠੇ ਆ, ਉਹਨਾਂ ਦਾ ਖੂਨ ਸਾਡੇ ਨਾਲੋਂ ਵੀ ਜ਼ਿਆਦਾ ਖੌਲ ਰਿਹਾ ਹੈਗਾ। ਉਹਨਾਂ ਦੇ ਵਾਰ-ਵਾਰ ਫੋਨ ਆਉਂਦੇ ਆ ਔਰ ਮਾਇਆ ਵੀ ਉਹਨਾਂ ਨੇ ਬਹੁਤ ਭੇਜੀ ਹੈਗੀ ਆ। ਹੁਣ ਤੱਕ ਦੀ ਜੋ ਮਾਇਆ ਹੈਗੀ ਆ, ਉਹ ਮੈਂ ਤੁਹਾਨੂੰ ਸੁਣਾ ਦਿੰਦਾ ਹੈਗਾ, ਜੋ ਇਸ ਕਿਸਾਨ ਮੋਰਚੇ ਵਾਸਤੇ ਜਿਹੜੀ ਮਾਇਆ ਭੇਜੀ ਹੈਗੀ ਆ। ਸਰੀ ਵਾਲੇ ਕੈਨੇਡਾ ਤੋਂ ਜਿਹੜੇ ਬਾਬਾ ਸੰਗ ਜੀ ਦਾ ਅਖੰਡ ਪਾਠ ਸਾਹਿਬ ਕਰਾਉਂਦੇ ਸੀ, ਉਹਨਾਂ ਨੇ 1 ਲੱਖ ਰੁਪਈਆ ਭੇਜਿਆ। ਮਾਸਟਰ ਸੰਤੋਖ ਸਿੰਘ ਜੀ ਮਸੰਦਾਂ ਦੇ, ਉਹਨਾਂ ਨੇ 5000 ਰੁਪਈਆ ਭੇਜਿਆ। ਸਰਦਾਰ ਮੇਹਰ ਸਿੰਘ ਮਸੰਦਾਂ ਦੇ 2000 ਰੁਪਈਆ ਭੇਜਿਆ। ਰਵੀ ਦੁਸਾਂਝ 500 ਰੁਪਈਆ। ਭੈਣ ਜੀ ਨਛੱਤਰ ਕੌਰ ਖਾਂਚੀ ਵਾਲਿਆਂ ਦੇ, ਉਹਨਾਂ ਨੇ 5000 ਰੁਪਈਆ। ਰਿਸ਼ਪਾਲ ਸਿੰਘ ਪਾਲੀ ਦਮੜੀਆਂ ਦੇ ਪਰਿਵਾਰ ਵਿੱਚੋਂ ਉਹਨਾਂ ਨੇ 35,000 ਰੁਪਈਆ ਨਗਦ ਦਿੱਤਾ ਆ। ਬਾਕੀ 200 ਦੇ ਕਰੀਬ ਕੰਬਲ ਜਿਹੜੇ ਆ ਉਹ ਭੇਜੇ ਸੀਗੇ, ਉਹ ਅਸੀਂ ਟਿੱਕਰੀ ਬਾਰਡਰ ਤੇ ਤੇ ਆਪਣੇ ਇੱਥੇ ਸ਼ੰਭੂ ਇੱਥੇ ਸਿੰਘੂ ਬਾਰਡਰ ਤੇ ਉੱਥੇ ਵੰਡ ਦਿੱਤੇ ਸੀਗੇ। ਤੇ ਸੁੱਚਾ ਸਿੰਘ ਸਨ ਆਫ ਜੋਗਿੰਦਰ ਸਿੰਘ ਘੋਸੀਆਂ ਦੇ ਪਰਿਵਾਰ ਵਿੱਚੋਂ ਉਹ 20,000 ਰੁਪਈਆ, ਲੱਕੀ ਦੁਸਾਂਝ ਕੈਨੇਡਾ ਤੋਂ, ਇਹ ਮੇਰਾ ਖਿਆਲ ਆਪਣੇ ਭੈਣ ਜੀ ਗੁਰਮੇਜ ਕੌਰ ਉਹਨਾਂ ਦਾ ਬੇਟਾ ਹੈਗਾ, ਉਹਨਾਂ ਵੱਲੋਂ 17,070 ਰੁਪਏ। ਪੰਚ ਬਿੰਦਰ ਜੀਣਕਿਆਂ ਦੇ, ਉਹਨਾਂ ਵੱਲੋਂ 5000 ਰੁਪਏ। ਸਰਦਾਰ ਕਰੋੜ ਸਿੰਘ ਬੋਲਾ, ਆਪਣੇ ਨਵਾਂ ਇਹ ਸਿੰਬਲੀ ਪਿੰਡ ਤੋਂ, ਨਵਾਂ ਸ਼ਹਿਰ ਜ਼ਿਲ੍ਹੇ 'ਚ ਪੈਂਦਾ ਆ। ਇਹ ਆਪਣੇ ਸੁਖਦੇਵ ਸਿੰਘ ਸਿੰਘ ਸਭੀਆਂ ਦੇ ਉਹਨਾਂ ਦੇ ਪਰਮ ਮਿੱਤਰ ਸੀਗੇ, ਉਹਨਾਂ ਨੇ ਮਤਲਬ ਪਰਮ ਮਿੱਤਰ ਹੈਗੇ ਆ, ਤਾਂ ਉਹਨਾਂ ਨੇ 60,000 ਰੁਪਈਆ ਕਿਸਾਨ ਮੋਰਚੇ ਵਾਸਤੇ ਦਿੱਤਾ ਸੀਗਾ, ਜਿਹਦੇ ਵਿੱਚੋਂ ਕੁਛ ਰਸਦਾਂ ਤੇ ਹੋਰ ਸਮਾਨ ਲੈ ਕੇ ਦੇ ਕੇ ਵੀ ਆਏ ਹੈਗੇ ਆ। ਤੇ ਕੁਲਵੰਤ ਸਿੰਘ ਕੋਟਰੀ ਵਾਲੇ 2000 ਰੁਪਈਆ, ਜਸਵੀਰ ਕੌਰ ਗੰਡਮ ਡਾਟਰ ਆਫ ਅਜੀਤ ਸਿੰਘ ਮਾਲੀਕੇ, ਮਾਸਟਰ ਗਿਆਨ ਸਿੰਘ ਹੁਣਾਂ ਦੀ ਭਤੀਜੀ 10,000 ਰੁਪਈਏ, ਗੁਰਦਿਆਲ ਸਿੰਘ ਹਵੀਰੇਕਿਆਂ ਦਾ 36,000 ਰੁਪਏ, ਸਰਜੀਤ ਸਿੰਘ ਅੱਛਾ, ਇਹ ਹੈਗੇ ਜੀ ਮਤਲਬ ਸਾਡੇ ਰਿਸ਼ਤੇਦਾਰ ਹੈਗੇ ਆ, ਮੇਰੇ ਛੋਟੇ ਬੇਟੇ ਦੇ ਮਤਲਬ ਫਾਦਰ ਇਨ ਲਾ ਹੈਗੇ ਆ, ਸਰਜੀਤ ਸਿੰਘ ਹੈਗੇ ਉਹਨਾਂ ਦਾ ਨਾਂ ਹੈਗਾ ਆ, ਹੁਸ਼ਿਆਰਪੁਰ ਡਿਸਟ੍ਰਿਕਟ ਤੋਂ ਅਟਲਗੜ੍ਹ ਪਿੰਡ ਹੈਗਾ, ਉਹਨਾਂ ਨੇ ਇਸ ਮੋਰਚੇ ਵਾਸਤੇ 1 ਲੱਖ ਰੁਪਈਆ ਭੇਜਿਆ ਹੈਗਾ ਆ। ਸਰਦਾਰ ਕਰਨੈਲ ਸਿੰਘ ਸਨ ਆਫ ਮੱਲਾ ਸਿੰਘ ਬਾਬੇ ਕਿਆਂ ਦੇ 50,000 ਰੁਪਈਆ, ਮਾਸਟਰ ਗੁਰਜਿੰਦਰ ਸਿੰਘ 10,000 ਰੁਪਏ, ਸਰਦਾਰ ਤੀਰ ਸਿੰਘ ਚਾਂਡਿਆਂ ਦੇ 21,000 ਰੁਪਈਆ, ਸਰਦਾਰ ਪ੍ਰੀਤਮ ਸਿੰਘ ਗ੍ਰਾਂਥੀਆਂ ਦੇ 21,000 ਰੁਪਈਆ, ਸਵਰਗਵਾਸੀ ਜਸਵੀਰ ਸਿੰਘ ਲੰਬੜ ਦੇ ਪਰਿਵਾਰ ਵੱਲੋਂ 5000 ਰੁਪਈਆ। ਇੰਨੇ ਪੈਸੇ ਸਾਡੇ ਕੋਲ ਆ ਚੁੱਕੇ ਆ। ਇਹਨਾਂ ਵਿੱਚੋਂ ਬਹੁਤੇ ਪੈਸੇ ਸਿੱਧੇ ਮੇਰੇ ਕੋਲ ਆਏ ਆ ਤੇ ਬਹੁਤੇ ਪੈਸੇ ਸਰਦਾਰ ਕੁਲਵਿੰਦਰ ਸਿੰਘ ਲੰਬੜ, ਜੋ ਦੁਸਾਂਝ ਵੈਲਫੇਅਰ ਸੁਸਾਇਟੀ ਦੇ ਕਰਤਾ ਧਰਤਾ ਹੈਗੇ ਆ, ਉਹ ਪੈਸੇ ਮੈਨੂੰ ਦੇ ਕੇ ਗਏ ਹੈ ਵੀ ਸਾਰੇ ਆਪਾਂ ਇਕੱਠੇ ਰਲ ਕੇ ਖਰਚਣੇ ਆ। ਤੇ ਇਸ ਤਰ੍ਹਾਂ ਹੁਣ ਤੱਕ ਦੀ ਮਾਇਆ ਜਿਹੜੀ ਆ ਇਹ ਸਾਡੇ ਕੋਲ ਆ ਚੁੱਕੀ ਹੈਗੇ ਆ। ਅੱਜ ਦੇ ਮਤਲਬ ਜਿਹੜਾ ਜੋ ਗੱਡੀਆਂ ਜਾ ਰਹੀਆਂ, ਜੋ ਰਸਦ ਵੀ ਅਸੀਂ ਕੁਛ ਲੈ ਕੇ ਜਾ ਰਹੇ ਹਾਂ, ਤੇ ਤਕਰੀਬਨ 57,000 ਰੁਪਈਆ ਮੈਨੂੰ ਕੁਲਵਿੰਦਰ ਸਿੰਘ ਲੰਬੜ ਨੇ ਕਿਹਾ ਕਿ ਇਹ ਗੁਪਤ ਦਾਨ ਇਸ ਪਰਿਵਾਰ ਨੇ ਗੁਪਤ ਦਾਨ ਕੈਨੇਡਾ ਤੋਂ ਇਹ ਪੈਸੇ ਜਿਹੜੇ ਹੈਗੇ ਆ ਭੇਜੇ ਹੈਗੇ ਆ ਕਿਸਾਨ ਮੋਰਚੇ ਵਾਸਤੇ। ਅੱਜ ਦਾ ਜੋ ਰਸਦ ਲੈ ਕੇ ਜਾ ਰਹੇ ਆ ਜਾਂ ਗੱਡੀਆਂ ਦਾ ਖਰਚਾ ਜਿਹੜਾ ਆ, ਬਾਕੀ ਉੱਥੇ ਜਿਹੜੀ ਬਚਦੀ ਅਮਾਊਂਟ ਹੋਊਗੀ ਸਟੇਜ ਤੇ ਜੋ ਚਲਾ ਰਹੇ ਹੈਗੇ ਆ, ਆਪਣੇ ਜਥੇਬੰਦੀ ਨੂੰ ਚਲਾ ਰਹੇ ਹੈਗੇ ਆ, ਉਹਨਾਂ ਨੂੰ ਦਿੱਤਾ ਜਾਊਗਾ, ਉਹ ਆਪਣੇ ਮੁਤਾਬਕ ਖਰਚ ਲੈਣਗੇ। ਅਸੀਂ ਇਹਨਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸ ਤੋਂ ਬਿਨਾਂ ਹੋਰ ਬਹੁਤ ਸਾਰੇ ਮੈਨੂੰ ਫੋਨ ਆਏ ਹੋਏ ਹੈਗੇ ਆ ਔਰ ਉਹਨਾਂ ਕੋਲ ਮੈਂ ਹੁਣ ਤੱਕ ਇਹੀ ਹੱਥ ਬੰਨ੍ਹਿਓ ਆ, ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਕਰਦਾ ਵੀ ਕੋਈ ਗੱਲ ਨਹੀਂ, ਜਿੱਦਾਂ ਸਾਨੂੰ ਪੈਸੇ ਚਾਹੀਦੇ ਹੋਣਗੇ, ਹਾਲੇ ਮੋਰਚਾ ਪਤਾ ਨਹੀਂ ਕਿੰਨਾ ਲੰਮਾ ਚਿਰ ਚੱਲਣਾ ਹੈ, ਉਹਦੇ ਮੁਤਾਬਕ ਮੰਗਵਾਵਾਂਗੇ। ਤੇ ਇਸ ਕਰਕੇ ਮੈਂ ਪੈਸੇ ਭੇਜਣ ਵਾਲਿਆਂ ਦਾ ਹੁਣ ਤੱਕ ਦਾ ਤੇ ਜਿਨ੍ਹਾਂ ਦੀ ਮੈਨੂੰ ਆਫਰ ਆਈ ਹੋਈ ਹੈਗੀ ਆ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ, NRI ਵੀਰਾਂ ਦਾ, ਜਿਹੜੇ ਬਾਹਰ ਬੈਠੇ, ਸੱਤ ਸਮੁੰਦਰੋਂ ਬੈਠੇ ਪਾਰ, ਉਹਨਾਂ ਦਾ ਖੂਨ ਸਾਡੇ ਨਾਲੋਂ ਵੀ ਵੱਧ ਖੌਲਦਾ ਹੈਗਾ। ਸਤਿ ਸ਼੍ਰੀ ਅਕਾਲ ਜੀ।
ਨਵੰਬਰ ਤੋਂ, ਚਾਹੇ ਉਹ ਸਾਡੇ ਪਿੰਡ ਤੋਂ ਗਏ ਹੋਏ ਆ, ਚਾਹੇ punjab ਦੇ ਕਿਸੇ ਹਿੱਸੇ 'ਚੋਂ ਪਹੁੰਚੇ ਆ, ਚਾਹੇ ਕਿਸੇ ਹੋਰ ਸਟੇਟ 'ਚੋਂ ਆ, ਜਿਹੜੇ ਉੱਥੇ ਲਗਾਤਾਰ ਡਟੇ ਹੋਏ ਆ, ਤੇ ਉਹਨਾਂ ਨੂੰ ਸਾਡੇ ਪਿੰਡ ਵਾਸੀਆਂ ਵੱਲੋਂ ਸਲੂਟ ਵਾ, ਸਲਾਮ ਵਾ। ਤੇ ਅੱਜ ਫਿਰ ਇੱਥੋਂ ਇੱਕ ਜੱਥਾ ਜਾ ਰਿਹਾ ਆ ਜੋ ਗੁਪਤਦਾਨ ਆਇਆ ਕੈਨੇਡਾ ਤੋਂ 57,000 ਰੁਪਏ ਦਾ, ਅਸੀਂ ਉਹਨਾਂ ਦੇ ਸਾਰੇ ਪਰਿਵਾਰ ਦਾ ਧੰਨਵਾਦ ਕਰਦੇ ਹਾਂ। ਤੇ ਜਿੱਥੋਂ ਤੱਕ ਗੱਡੀਆਂ ਦੀ ਗੱਲ ਹੈ ਕਿ ਜਿਹੜਾ ਤਾਂ ਪਰਸਨਲ ਆਪਣੇ ਤੌਰ ਤੇ ਜਾਣਾ ਚਾਹੁੰਦਾ ਹੈ, ਉਹ ਜਾ ਸਕਦਾ ਆ। ਅਦਰਵਾਈਜ਼ ਅਗਰ ਕਿਸੇ ਵੀ ਵੀਰ ਭੈਣ ਭਰਾ ਨੇ ਜਾਣਾ ਹੋਵੇ, ਉਹ ਸਮੂਹ ਪੰਚਾਇਤ ਨੂੰ ਆ ਕੇ, ਸਰਪੰਚ ਸਾਹਿਬ ਨੂੰ ਆ ਕੇ ਮਿਲ ਸਕਦਾ ਆ ਤੇ ਉਹਨਾਂ ਦੇ ਜਾਣ ਆਉਣ ਦਾ ਇੰਤਜ਼ਾਮ ਕੀਤਾ ਜਾਵੇਗਾ। ਅਗਰ ਕਿਸੇ ਵੀ ਡਰਾਈਵਰ ਵੀਰ ਨੂੰ ਜਾਂ ਹੋਰ ਕਿਸੇ ਵੀਰ ਨੂੰ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਰਹੀ ਆ ਕਿ ਗੱਡੀਆਂ ਦੇ ਮਾਮਲੇ ਦੇ ਵਿੱਚ, ਗੇੜੇ ਦੇ ਮਾਮਲੇ ਦੇ ਵਿੱਚ, ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਜਿਹੜੇ ਇਹਨਾਂ ਦੇ ਸਾਡੇ ਡਰਾਈਵਰ ਵੀਰਾਂ ਦੀ ਜੋ ਵੀ ਸੰਸਥਾ ਬਣੀ ਹੋਈ ਹੈ, ਐਸੋਸੀਏਸ਼ਨ ਬਣੀ ਹੋਈ, ਉਹਨਾਂ ਦੇ ਪ੍ਰਧਾਨ ਸਾਹਿਬ ਨੂੰ ਲੈ ਕੇ ਉਹਨਾਂ ਨਾਲ ਮੀਟਿੰਗ ਕਰਨ ਜਾ ਰਹੇ ਹਾਂ, ਤਾਂ ਜੋ ਇਹਦਾ ਜੋ ਫਿਕਸ ਇੱਕ ਰੇਟ ਉਹ ਮੁਕੱਰਰ ਕੀਤਾ ਜਾ ਸਕੇ ਕਿ ਕਿਹੜੀ ਗੱਡੀ ਕਿੰਨੇ ਖਰਚੇ ਦੇ ਵਿੱਚ ਉੱਥੇ ਪਹੁੰਚੇਗੀ। ਸੋ ਮੈਂ ਡਰਾਈਵਰ ਵੀਰਾਂ ਨੂੰ ਵੀ ਬੇਨਤੀ ਕਰਦਾ ਜਦੋਂ ਮਰਜ਼ੀ ਆ ਕੇ ਸਰਪੰਚ ਸਾਹਿਬ ਨਾਲ, ਪੰਚਾਇਤ ਮੈਂਬਰਾਂ ਨਾਲ ਆ ਕੇ ਇੱਕ ਮੀਟਿੰਗ ਕਰਨ, ਤਾਂ ਜੋ ਇਸ ਤਰ੍ਹਾਂ ਦੀ ਵੀ ਬਾਅਦ ਦੇ ਵਿੱਚ ਕੋਈ ਸਮੱਸਿਆ ਨਾ ਆਵੇ। ਧੰਨਵਾਦ ਜੀ।
ਕਦੇ ਵੇਖਦੇ ਸੀ ਸਿਰਫ ਇੰਟਰਨੈਟ ਤੇ ਜਾਂ ਫਿਰ ਵਿਦੇਸ਼ਾਂ ਵਿੱਚ, ਹੁਣ ਇੱਥੇ ਵੀ ਤੁਸੀਂ ਸਜਾ ਸਕਦੇ ਹੋ ਆਪਣੇ ਘਰਾਂ, ਦੁਕਾਨਾਂ ਤੇ ਦਫ਼ਤਰਾਂ ਨੂੰ। ਜੀ ਹਾਂ, 3D wallpaper ਦੇ ਨਾਲ। ਮਨਭਾਉਂਦੇ ਡਿਜ਼ਾਈਨ ਕਰਵਾਉਣ ਲਈ ਮਿਲੋ BI graphic solution, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਇੱਥੇ 3D wallpaper, flex printing, colour poster, visiting card, marriage card, invitation card, bill book, ਰਸੀਦ ਬੁੱਕ ਅਤੇ ਹਰ ਤਰ੍ਹਾਂ ਦਾ ਪ੍ਰਿੰਟਿੰਗ ਦਾ ਕੰਮ ਤਸੱਲੀ ਬਖਸ਼ ਕੀਤਾ ਜਾਂਦਾ ਹੈ। ਟੂਰਨਾਮੈਂਟ, ਮੇਲੇ ਤੇ ਹਰ ਤਰ੍ਹਾਂ ਦੇ ਸਮਾਗਮ ਦੀਆਂ ਫਲੈਕਸਾਂ ਅਤੇ ਪੋਸਟਰ ਵੱਖ-ਵੱਖ ਥਾਵਾਂ ਤੇ ਲਗਾਉਣ ਲਈ ਕਾਰੀਗਰਾਂ ਦਾ ਖਾਸ ਪ੍ਰਬੰਧ ਹੈ। ਸੇਵਾ ਦਾ ਮੌਕਾ ਦਿਓ। BI graphic solution, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਸੰਪਰਕ ਨੰਬਰ 01826 266062 ਅਤੇ 98550 92934।